ਉਹ ਭਾਜੀ, ਕਿਵੇਂ ਅੱਜ ਡਮਰੂ ਖੜਕਾਈ ਜਾਂਦੇ ਹੋ? ਸੇਲ ਸੂਲ ਨਹੀਂ ਲਾਣੀ ਕੋਈ?
ਉਹ ਭਾਈ, ਗੱਲ ਕੁਛ ਐਦਾਂ ਦੀ ਸੀ।
ਅੱਛਾ ਜੀ।
ਅੱਜ ਕੀ ਹੋਇਆ?
ਕੀ ਹੋਇਆ ਜੀ?
ਆਪਣੀ ਦੁਕਾਨ ਤੇ ਕੋਈ ਆਇਆ। ਉਹ ਭੁੱਲ ਗਿਆ ਵਿਚਾਰਾ ਬੱਚਾ ਕੋਈ ਆਪਦੀ ਡਮਰੂ।
ਅੱਛਾ ਜੀ। ਓਹੋ, ਬਹੁਤ ਮਾੜੀ ਹੋਈ।
ਤੇ ਮੈਂ ਕਿਹਾ ਮੈਂ ਵੀ ਬਣ ਜਾ ਬੱਚਾ, ਵਜਾ ਕੇ ਵੇਖ ਲਾਂ ਡਮਰੂ।
ਉਹ ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਮੈਂ ਡਮਰੂ ਵਜਾਉਂਦਾ ਵਜਾਉਂਦਾ ਧਮਾਕਾ ਸੇਲ ਲਾਤੀ।
ਕੀ ਸੇਲ ਲਾਤੀ ਜੀ ਅੱਜ?
ਉਹ ਮੈਂ ਅੱਜ ਲਿਆ ਜੀ ਵਧੀਆ ਜੀ quality pure crepe, natural crepe.
Pure crepe, natural crepe, ਉਹ ਕੀ ਹੁੰਦਾ ਜੀ?
ਇਹ ਜਿਹੜੀ ਪਿਓਰ ਕੁਆਲਿਟੀ ਹੁੰਦੀ ਸਿਰੇ ਦੀ, ਨੈਚੁਰਲ ਪਿਓਰ ਕਰੇਬ। ਤੇ ਉਹਦੀ ਆਪਾਂ ਅੱਜ ਕਲਰ ਵੇਖੋ ਕਿੰਨੇ ਸੁੰਦਰ ਨੇ।
ਅੱਛਾ ਜੀ, ਇਹ ਤਾਂ ਇਹ ਤਾਂ ਕੱਪੜਾ ਹੀ ਬੜਾ ਸਪੈਸ਼ਲ ਲੱਗ ਰਿਹਾ, ਸ਼ਾਈਨਿੰਗ ਗ੍ਰੇਸ, ਕਿਆ ਬਾਤ ਹੈ ਜੀ।
ਹਾਂਜੀ, ਇਹਦੇ ਤੇ ਫੁੱਲ,
ਮੋਜਾਂ ਹੀ ਲੱਗ ਜਾਣੀ ਅੱਜ ਤਾਂ ਫਿਰ ਕਸਟਮਰ ਨੂੰ ਹੈ।
ਹਾਂਜੀ ਹਾਂਜੀ, ਇਹਦੇ ਤੇ ਦੇਖੋ ਕਿੰਨੀ ਗ੍ਰੇਸ ਆ ਰਹੀ ਹੈ ਤੇ ਕਿੰਨੇ ਸ਼ਾਨਦਾਰ ਕਲਰ ਨੇ।
ਅੱਛਾ ਜੀ, ਕਲਰ ਤਾਂ ਬਹੁਤ ਸਪੈਸ਼ਲ ਹੈ ਜੀ, ਸਾਰੇ ਕਿੰਨੇ ਹੀ ਰੰਗ ਲੱਗੇ ਆ ਜੀ।
ਤੇ ਮੈਂ ਕਿਹਾ ਡਮਰੂ ਵਜਾਂਦਾ ਵਜਾਂਦਾ ਮੈਂ ਤਾਂ ਕਿਹਾ ਵੀ ਅੱਧੇ ਪੈਸਿਆਂ 'ਚ ਸੂਟ ਹੀ ਕਰ ਦਿਆਂ।
ਅੱਧੇ ਪੈਸਿਆਂ 'ਚ? ਮਤਲਬ ਬਾਜ਼ਾਰ ਦਾ ਕੀ ਰੇਟ ਹੈ ਜੀ ਇਹਦਾ?
ਹਾਂਜੀ, ਬਾਜ਼ਾਰ 'ਚ ਸੂਟ ਵਿਕਦਾ ਬਾਰਾਂ ਸੌ ਤੇਰਾਂ ਸੌ ਦਾ।
ਅੱਛਾ ਜੀ,
ਮੈਂ ਕਿਹਾ ਚੱਲ ਅੱਜ ਆਪਾਂ ਕਸਟਮਰ ਨੂੰ ਹੋਰ ਫਾਇਦਾ ਦਿੰਦੇ ਆ, ਪੰਦਰਾਂ ਸੌ 'ਚ ਦੋ ਸੂਟ।
ਪੰਦਰਾਂ ਸੌ 'ਚ ਦੋ ਸੂਟ, ਮਤਲਬ ਸਾਢੇ ਸੱਤ ਸੌ ਦਾ ਜੀ।
ਹਾਂਜੀ, ਤੇ ਮੌਜਾਂ ਲੱਗ ਜਾਣੀਆਂ।
ਕਿਆ ਬਾਤ ਹੈ ਜੀ, ਫਿਰ ਤਾਂ ਮੋਜਾਂ ਲੱਗ ਜਾਣੀ ਹੈ ਕਸਟਮਰ ਨੂੰ। ਨੈਚੁਰਲ ਕਰੇਪ, ਐਡਾ ਸਪੈਸ਼ਲ ਕੱਪੜਾ, ਸ਼ਾਈਨਿੰਗ ਦੇਖੋ ਜੀ।
ਹਾਂਜੀ,
ਮੈਂ ਕਹਿੰਦਾ ਬੁਟੀਕ ਵਾਲਿਓ ਤਿਆਰ ਹੋ ਜਾਓ ਤੁਸੀਂ।
ਤੇ ਪਰ ਇੱਕ ਗੱਲ ਹੋਰ ਵੀ ਸੁਣ ਲਓ, ਆ ਜਿਹੜਾ ਡਮਰੂ ਹੈ, ਜਿਹੜਾ ਬੱਚਾ ਭੁੱਲ ਗਿਆ, ਇਹ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਵੀ ਲੈ ਜੇ ਆਪਦਾ ਡਮਰੂ।
ਹਾਂਜੀ। ਓਹੋ, ਡਮਰੂ ਜਿਹੜਾ ਬੱਚਾ ਭੁੱਲ ਗਿਆ, ਸ਼ੇਅਰ ਕਰ ਦਿਓ ਜੀ ਗਰੁੱਪਾਂ 'ਚ ਸਾਰਿਆਂ 'ਚ, ਡਮਰੂ ਲੈ ਜੇ ਬੱਚਾ ਆਪਦਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਆਰਟੀਕਲ ਹੈ ਜੀ, ਇਸ ਦਾ ਲਿਮਟਿਡ ਸਟਾਕ ਹੈ ਔਰ ਅਗਰ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਜੀ। ਅਗਰ ਤੁਸੀਂ ਦੁਕਾਨ ਤੇ ਵਿਜ਼ਿਟ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਵੀ ਕਰਾਂਗੇ। ਤੁਸੀਂ ਇਸ ਦਾ ਸਕਰੀਨਸ਼ਾਟ ਸਾਨੂੰ ਭੇਜੋ, ਸਾਡੇ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਚਾਰ ਸੌ ਪੰਦਰਾਂ ਤੇ ਭੇਜੋ ਤੇ ਅਸੀਂ ਤੁਹਾਨੂੰ ਆਨਲਾਈਨ ਡਿਲੀਵਰੀ ਕਰਾਂਗੇ।